ਜਿਹੜੇ ਮੇਰੇ ਵੀਰ ਅੱਜ ਮੰਡੀ ਦੇ ਵਿੱਚ ਆਏ ਆ, ਉਹ ਕਿਰਪਾਲਤਾ ਕਰੋ ਜਿੱਥੇ ਇੱਥੇ ਗਗਨ ਚੌਕੇ ਹੋਰ ਜਿਹੜਾ ਕੋਈ ਨਵਾਂ ਐਮਸੀ ਧੌਲੋ।
ਬਾਬੇ, ਆ ਬਾਈ ਦੇ।
ਆ ਵੀ ਜਗ੍ਹਾ ਆਪਾਂ ਤਾਂ ਹੋ ਗਏ ਜੀ ਤੈਨੂੰ।
ਧੰਨਵਾਦ ਬਾਈ ਸਾਰਿਆਂ ਦਾ ਜੀ, ਜੋ ਮੰਡੀ ਤੇ ਪਹੁੰਚੇ ਆ। ਬਾਈ ਸਮਾਜ ਸਾਹਿਬ ਤੋਂ ਧੰਨਵਾਦ ਬਾਈ ਜੀ, ਜੀ ਦਾ। ਹਾਂਜੀ, ਲੱਖੀ ਜੀ।
ਲੱਖੀ ਜੀ।
ਸੋ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਹੈ, ਮੈਂ ਤੁਹਾਡਾ ਆਪਣਾ ਬਿੱਟੂ ਬਾਜਵਾ ਸੇਢੇ ਵਾਲਾ, ਆਪਣੀ ਮੰਡੀ ਲੱਗਦੀ ਹੈ ਬੁੱਧਵਾਰ। ਵੇਖ ਕੇ ਬੜੀ ਖੁਸ਼ੀ ਹੋਈ। ਆਹ ਲੱਸੀ ਤੇ ਆ ਬਾਈ ਜੋ ਦਲਾਲ ਚੰਗੇ ਲੱਗਿਆ ਬਾਈ ਜੀ ਰਾਮਪੁਰੇ ਤੋਂ, ਚੰਗੇ ਸੌਦੇ ਕਰਾਇਆ, ਵਧੀਆ ਹਰ ਮੰਡੀ ਪਹੁੰਚਾ। ਤੇ ਬਾਈ ਜੀ ਦਾ ਧੰਨਵਾਦ ਕਰਦਾ, ਮੈਂ ਨਾਂ ਨਹੀਂ ਜਾਣਦਾ ਤੁਹਾਡਾ।
ਇਕਬਾਲ ਖਾਨ ਜੀ।
ਇਕਬਾਲ ਖਾਨ। ਜਿਹੜੇ ਖਾਨਾਂ ਨਾਲ ਮੇਰੀ ਬਾਹਲੀ ਯਾਰੀ ਆ। ਆ ਗੱਡੀਆਂ ਵਾਲੇ ਵੀਰ ਖੜੇ ਆ, ਬਹੁਤ ਬਹੁਤ ਧੰਨਵਾਦੀ ਆ।
ਖਾਨ ਹੀ ਬਹੁਤ ਮਿਹਨਤ ਕਰਦੇ ਆ ਮੰਡੀ।
ਇਹ ਮਿਹਨਤੀ ਬੰਦਾ ਆਪਣਾ, ਇਹ ਵੀਰ ਦੀ ਮੰਡੀ ਆਪਾਂ ਚਲਾਉਣੀ ਆ।
ਤੇ ਮਿੱਠੂ ਸਦੀਕ ਜੀ ਬੈਠੇ ਆ ਜੀ।
ਥੋੜੀ ਕਾਹਲੀ ਹੈ ਜਾਣਾ। ਇੱਕ ਬੇਨਤੀ ਹੈ ਕਿ ਆਪਾਂ ਨਾ ਵੀਰ ਸਭ ਤੋਂ ਵੱਡਾ ਇਕੱਠ ਆਪਣਾ, ਉਸ ਤੋਂ ਬਾਅਦ ਆਪਾਂ ਟਾਈਮ ਲਾਵਾਂਗੇ ਕਿਸੇ ਮੰਤਰੀ ਤੋਂ, ਜੇ ਇਕੱਠੇ ਹੋਵਾਂਗੇ ਤਾਂ ਤੇ ਨਹੀਂ ਆਪਣਾ ਹਾਲਾਤ ਦੇ ਲੋ ਬਾਈ ਬੰਦ ਕਰ ਦੋ, ਮੈਂ ਬੰਦ ਕਰ ਦੋ, ਸਾਡਾ ਨਹੀਂ ਕੁਛ ਜਾਣਾ। ਕੰਮ ਤੇ ਕਰਦੇ ਆ ਜਿਹੜੇ ਗੁਜ਼ਾਰੇ ਇਸ ਸਾਈਕਲਾਂ ਤੇ ਲਿਆ ਕੇ ਵੇਚਣਗੇ, ਇੱਕ ਲੈਣਗੇ ਜਾ ਕੇ, ਤੇ ਬਹਿਣ ਨੂੰ ਜਗ੍ਹਾ ਨਹੀਂ ਵਿਚਾਰਿਆਂ ਕੋਲੇ, ਕਿੱਧਰ ਜਾਣਗੇ?
ਸਾਧਨ ਨਹੀਂ ਹੈ।
ਸਾਰੇ ਇਕੱਠੇ ਹੋਵਾਂਗੇ ਆਪਾਂ, ਵਧੀਆ ਹਾਲਾਤ ਨਹੀਂ, ਸਾਰੇ ਹਾਲਾਤ ਮਾੜੇ ਹੋਏ ਆ। ਨਾ ਡਾਕਟਰ ਦਾ ਵੀ ਕਹਿੰਦਾ, ਡਾਕਟਰ ਸਾਹਿਬ ਨੇ ਬੰਦ ਕਰਦੀ ਆਪਣੇ ਮਾਰੇ। ਜੇ ਆਪਾਂ ਸਾਰੇ ਇਕਜੁੱਟ ਹੋਵਾਂਗੇ, ਐਮਐਲਏ ਨੂੰ ਕਹਿੰਦੇ ਸਾਡਾ ਗੁਜ਼ਾਰਾ ਚੱਲੀ ਜਾਣ ਦੋ। ਧੰਨਵਾਦ ਕਰਦਾ ਬਾਈ ਦਾ, ਬਹੁਤ ਪ੍ਰਬੰਧ ਵੇਖ ਕੇ, ਸਾਧਨ ਵੇਖ ਕੇ। ਵਾਹਿਗੁਰੂ ਜੀ ਕਾ ਖਾਲਸਾ।